ਸਬਜ਼ੀ ਵਾਲੇ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਬੈਂਗਣ ਤੇ ਹਨਾ ਬੈਂਗਣੀ ਆਪਾਂ ਤੋੜ ਰਹੇ ਸੀ ਤੇ ਅੱਜ ਹੋ ਗਈ ਤਰੀਕ ਜੀ 2 ਅਕਤੂਬਰ ਤੇ ਮਾਤਾ ਲੱਗੇ ਹੋਏ ਨੇ ਆਪਣੇ ਨਾਲ ਹਨਾ। ਤੇ ਜੇ ਇਹਨਾਂ ਬੂਟਿਆਂ ਦੀ ਦੋਸਤੋ ਗੱਲ ਕਰੀਏ, ਅਸੀਂ ਪੌਦ ਆਪ ਤਿਆਰ ਕਰਕੇ ਨਾ ਮਾਰਚ ਦੇ ਵਿੱਚ ਇੱਥੇ ਟਰਾਂਸਪਲਾਂਟ ਕਰੀ ਸੀ ਤੇ ਮਾਰਚ 'ਚ ਹੀ ਕਰੀ ਸੀ ਹਨਾ ਮੰਮੀ?
ਹਾਂ, ਮਾਰਚ ਚ ਕਰੀ ਸੀ ਬੇਟਾ।
ਤੇ ਇਹ ਜਗ੍ਹਾ ਹੈਗੀ ਆ ਸਾਡੀ ਅੱਧਾ ਕੁ ਵਿੱਘਾ ਜਗ੍ਹਾ ਇਹ ਆਪਣੀ ਲੱਗੀ ਹੋਈ, ਕੁਛ ਬੈਂਗਣ ਨੇ ਹਨਾ, ਕੁਛ ਬੈਂਗਣੀਆਂ। ਤੇ ਕਈ ਭਰਾ ਪੁੱਛ ਲੈਂਦੇ ਆ, ਵੀਰੇ ਸਾਡੇ ਹਨਾ ਬੈਂਗਣ ਬਹੁਤ ਘੱਟ ਲੱਗਦੇ ਆ, ਵੀ ਅਸੀਂ ਨਾ 2 ਮਹੀਨੇ ਹੋ ਗਏ ਸਾਡੇ ਲਾਇਆਂ ਨੂੰ ਤੇ ਵੀ ਫਲ ਲੱਗਦਾ ਤੇ ਕਾਣਾ ਹੋ ਜਾਂਦਾ। ਮਾਤਾ, ਇਦਾਂ ਬਹੁਤ ਫੋਨ ਆਉਂਦੇ ਆ। ਤੇ ਜੇ ਆਪਾਂ ਗੱਲ ਕਰੀਏ, ਆਪਾਂ ਹੁਣ ਦੱਸ ਦਈਏ ਵੀ ਕਦੋਂ ਇਹਦੀ ਆਪਾਂ ਤੜਾਈ ਕਰਨ ਲੱਗੇ ਆ ਹਨਾ, ਜਿਹੜੀ ਵਧੀਆ ਤੜਾਈ ਕਰਨ ਲੱਗੇ ਆਂਗੇ। ਮਾਰਚ ਤੋਂ ਲੈ ਕੇ ਅਕਤੂਬਰ ਤੱਕ ਦੇਖ ਲਓ ਹਨਾ ਕਿੰਨੇ ਮਹੀਨੇ ਬਣਦੇ ਆ।
ਮਹੀਨੇ ਹੋ ਗਏ ਬੇਟਾ, ਗਰਮੀ ਕਰਕੇ ਨਾ।
ਹਾਂਜੀ ਹਾਂ।
ਫਲ ਘੱਟ ਲੱਗਦਾ, ਕਾਣਾ ਵੀ ਗਰਮੀ ਕਰਕੇ, ਸੁੰਡੀ ਜ਼ਿਆਦਾ ਪੈਂਦੀ ਹੈ।
ਹਾਂਜੀ ਦੋਸਤੋ, ਇਹ ਤੇ ਨਾ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਹੁੰਦਾ ਤੇ ਉੱਪਰੋਂ ਹਨਾ ਜਿਹੜੀਆਂ ਕਰੁੰਬਲਾਂ ਨੇ, ਆਹ ਦੇਖੋ, ਆਹ ਇਦਾਂ ਸੁੱਕਣ ਲੱਗ ਜਾਂਦੀਆਂ ਨੇ। ਤੇ ਜੇ ਤਾਂ ਇਹਨੂੰ ਬਚਾਉਣਾ ਤਾਂ ਥੱਲੇ ਤੁਹਾਨੂੰ ਹਨਾ ਪਦਾਨ, ਕਲੋਰੋ, ਜਾਣੀ ਬੜੀਆਂ ਤੇਜ਼ ਦਵਾਈਆਂ ਹਨਾ ਮਾਤਾ ਕਰਨੀਆਂ ਪੈਂਦੀਆਂ ਨੇ ਥੱਲੇ ਜ਼ਮੀਨ ਦੇ ਵਿੱਚ, ਤੇ ਫੇਰ ਤਾਂ ਤੁਹਾਨੂੰ ਹਨਾ ਝਾੜ ਦੇ ਦੇਣਗੇ।
ਕਰਨੀਆਂ ਪੈਂਦੀਆਂ।
ਤੇ ਜੇ ਤੁਸੀਂ ਵੀ ਸੋਚਦੇ ਹੋ ਵੀ ਅਸੀਂ ਬਿਨਾਂ ਸਪਰੇਹਾਂ ਤੋਂ ਹਨਾ ਵੀ ਇਹਦਾ ਝਾੜ ਲੈ ਲਈਏ, ਤਾਂ ਤੁਹਾਨੂੰ ਰੁਕਣਾ ਪੈਣਾ ਹਨਾ ਮੰਮੀ, ਜਿੰਨਾ ਟਾਈਮ, ਹਾਂ।
ਸਬਰ ਰੱਖਣਾ ਪੈਣਾ। ਆਪਾਂ ਬਹੁਤ ਚਿਰ ਹੋ ਗਿਆ ਲਾਇਆਂ ਨੂੰ।
ਹਾਂ।
ਹੁਣ ਫਲ ਦੇਣ ਲੱਗੇ ਨੇ, ਹੁਣ ਦੋ ਤੜਾਈਆਂ ਕਰੀਆਂ ਨੇ।
ਉਹ ਵੀ ਜਦੋਂ ਟੈਂਪਰੇਚਰ ਡਾਊਨ ਹੋਣ ਲੱਗਦਾ ਹਨਾ, ਗਰਮੀ ਘਟਣ ਲੱਗਦੀ ਆ, ਉਦੋਂ ਦੋਸਤੋ ਇਹ ਆਪਾਂ ਨੂੰ ਜਿਹੜਾ ਫਲ ਵਧੀਆ ਦਿੰਦਾ। ਤੇ ਮਾਤਾ, ਜਦੋਂ ਆਪਾਂ ਤੋੜਦੇ ਸੀ ਹਨਾ ਗਰਮੀਆਂ ਦੇ ਵਿੱਚ 7ਵੇਂ 8ਵੇਂ ਮਹੀਨੇ, ਕਿੰਨੇ ਕਰੇਟ ਨਿਕਲਦੇ ਸੀ ਇੱਥੋਂ?
ਕਰੇਟ ਤਾਂ ਤਿੰਨ ਚਾਰ ਨਿਕਲੇ ਆਉਂਦੇ ਸੀ, ਪੱਲੇ ਨਹੀਂ ਸੀ ਕੁਛ ਪੈਂਦਾ।
ਹਾਂ।
ਇੱਕ ਕਰੇਟ ਸਾਫ਼ ਨਿਕਲਦਾ ਸੀ ਅੱਧਾ, ਬਾਕੀ ਕਾਣੇ ਸੁੰਡੀ ਵਾਲੇ।
ਬਾਕੀ ਤਿੰਨ ਚਾਰ ਕਰੇਟ ਦੋਸਤੋ ਕਾਣੇ ਹੁੰਦੇ ਸੀ। ਉਹਦਾ ਕਾਰਨ ਇਹੀ ਹੈਗਾ ਵੀ ਸਪਰੇਹਾਂ ਬੜੀਆਂ ਇਹਨਾਂ ਤੇ ਹਨਾ ਤੇਜ਼ ਕਰਨੀਆਂ ਪੈਂਦੀਆਂ ਨੇਗੀਆਂ। ਅਸੀਂ ਕਰਦੇ ਹਾਂ ਜਾਣੀ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਜਿਵੇਂ ਗ੍ਰੀਨ ਲੈਵਲ ਵਾਲੀਆਂ ਦਵਾਈਆਂ ਦੀ ਵਰਤੋਂ ਕਰਦੇ ਹਾਂ। ਕਦੇ ਅੱਜ ਤੱਕ ਜ਼ਮੀਨ ਦੇ ਥੱਲੇ ਕੋਈ ਪਦਾਨ ਵਗੈਰਾ, ਕੋਈ ਹਨਾ ਫਿਪਰੋਨਿਲ ਜਿਹੜੀ ਆਉਂਦੀ ਹੈਗੀ, ਇਦਾਂ ਦੀ ਦਵਾਈ ਕਦੇ ਨਹੀਂ ਵਰਤੀ ਹੈਗੀ, ਕਿਉਂਕਿ ਦੋਸਤੋ ਅਸੀਂ ਆਪ ਵੀ ਖਾਣੇ ਆ ਹਨਾ ਤੇ ਸਾਡੇ ਵਰਗੇ ਹੋਰ ਭਰਾ ਨੇ ਹਨਾ, ਜਿਹੜੇ ਸਾਡੇ ਕਸਟਮਰ ਨੇ, ਉਹਨਾਂ ਨੇ ਵੀ ਖਾਣੇ ਆ ਹਨਾ ਮਾਤਾ।
ਲਾਲਚ ਕਰਕੇ ਜ਼ਹਿਰ ਨਹੀਂ ਖਵਾਉਣੀ।
ਹਾਂ, ਇੱਕ ਗੱਲ ਹੋਰ ਆ, ਜਿਵੇਂ ਹੁਣ ਰੇਟ ਬਹੁਤ ਜ਼ਿਆਦਾ ਮੰਮੀ ਇਹਨਾਂ ਦਾ, ਤੇ ਮੀਂਹ ਕਰਕੇ ਨਾ ਜਿਵੇਂ ਆਪਣੀ ਫਸਲ ਸਾਰੀ ਖਰਾਬ ਹੋ ਗਈ, ਜੇ ਆਪਾਂ ਲਾਲਚ ਕਰਦੇ ਨਾ, ਇਹ ਇੰਨੀ ਕੁ ਜਗ੍ਹਾ ਦੇ ਵਿੱਚੋਂ ਹੀ ਹਨਾ ਸਾਰੇ ਘਾਟੇ ਵਾਧੇ ਪੂਰੇ ਹੋ ਜਾਣੇ ਸੀ।
ਬੇਟਾ, ਉਹ ਫੇਰ ਪਤਾ ਨਹੀਂ ਗੁਰੂ ਨੇ ਕਿੱਧਰ।
ਹਾਂ, ਇੰਨੀ ਕੁ ਜਗ੍ਹਾ ਦੇ ਵਿੱਚੋਂ ਦੋਸਤੋ ਜੇ ਅਸੀਂ ਕਰਨ ਤੇ ਆਉਂਦੇ ਨਾ, ਤੇ ਇੰਨੀ ਕੁ ਜਗ੍ਹਾ ਦੇ ਵਿੱਚੋਂ ਹੀ ਅਸੀਂ ਬਹੁਤ ਪੈਸੇ ਬਣਾ ਲੈਣੇ ਸੀ। ਜਿੰਨੀ ਸਾਡੀ ਸਬਜ਼ੀ ਖਰਾਬ ਹੋਈ ਆ, ਹੋ ਸਕਦਾ ਉਹ ਤੋਂ ਵੱਧ ਪੈਸੇ ਬਣਾ ਲੈਂਦੇ, ਕਿਉਂਕਿ ਰੇਟ 60-70 ਰੁਪਏ ਕਿੱਲੋ ਹੋ ਗਿਆ ਸੀ ਇਹਦਾ। ਤੇ ਵਜਨਦਾਰ ਚੀਜ਼ ਆ ਇਹ। ਸਪਰੇਅ ਇੱਕ ਦੋ ਦਿਨ ਛੱਡ ਕੇ ਹਨਾ ਵੀ ਜੇ ਕਰੀ ਜਾਵੇ, ਫੇਰ ਵੀ ਝਾੜ ਬਹੁਤ ਦੇ ਦਿੰਦੇ ਆ ਹਨਾ ਮਾਤਾ।
ਇਹ ਸਪਰੇਅ ਤੇ ਹੀ ਨੇ ਬੇਟਾ, ਜਾਂ ਬਸ ਮੌਸਮ ਚੇਂਜ ਹੁੰਦਾ ਉਦੋਂ ਫਲ ਵੱਧ ਲੱਗਦਾ।
ਹਾਂ, ਜਿਵੇਂ ਹੁਣ ਅੱਗੇ ਸਰਦੀਆਂ ਦੇ ਵਿੱਚ ਇਹ ਟੁੱਟਣੇ ਨਹੀਂ ਹੈਗੇ ਤੁਹਾਡੇ ਤੋਂ, ਜਿਹਦੇ ਜਿਹਦੇ ਵੀ ਲੱਗੇ ਹੋਏ ਹੈਗੇ। ਤੇ ਤੜਾਈ ਸਾਡੀ ਚੱਲਦੀ ਆ ਵਧੀਆ, ਇਹਦੇ ਵਿੱਚੋਂ ਕੋਈ ਇਦਾਂ ਨਹੀਂ ਹੈਗਾ, ਚਲੋ ਪੰਜ ਸੱਤ ਪੀਸ ਨਿਕਲਣਗੇ, ਸਾਰੇ ਨਹੀਂ ਨਿਕਲਦੇ।
ਤੇ ਬਾਕੀ ਮਾਤਾ, ਜਿਹੜਾ ਕਸਟਮਰ ਲੈਣ ਵਾਲਾ ਹਨਾ, ਗਾਹਕ ਖਰੀਦਣ ਵਾਲੇ, ਉਹਨਾਂ ਤੇ ਵੀ ਡਿਪੈਂਡ ਕਰਦਾ ਹਨਾ, ਕਿਉਂਕਿ ਹਰੇਕ ਅਗਲਾ ਕਹਿੰਦਾ ਵੀ ਸਾਨੂੰ ਸਾਫ਼ ਸੁਥਰੀ ਚੀਜ਼ ਮਿਲ ਜੇ ਹਨਾ। ਮਜਬੂਰੀ 'ਚ ਕਿਸਾਨਾਂ ਨੂੰ ਵਿਚਾਰਿਆਂ ਨੂੰ ਸਪਰੇਹਾਂ ਕਰਨੀਆਂ ਪੈਂਦੀਆਂ ਨੇ, ਕਿਉਂਕਿ ਜੇ ਹੁਣ ਆਪਣੇ ਨਾਲ ਚਲੋ ਇਦਾਂ ਦੇ ਕਸਟਮਰ ਜੁੜੇ ਹੋਏ ਆ ਵੀ ਜਿਨ੍ਹਾਂ ਨੂੰ ਪਤਾ ਹਨਾ ਵੀ ਜਿਹੜਾ ਕਾਣਾ ਗਾ ਵੀ ਇਹ ਤੇ ਕੋਈ ਪੈਸਟੀਸਾਈਡ ਦੀ ਵਰਤੋਂ ਨਹੀਂ ਹੋਈ ਹੋਈ, ਵੀ ਓਨੀ ਕੁ ਜਗ੍ਹਾ ਕੱਟ ਕੇ ਹਨਾ, ਜਿਵੇਂ ਹੁਣ ਕੋਈ ਕਾਣਾ ਤੋੜ ਕੇ, ਜਿਵੇਂ ਇੱਥੇ ਤੁਹਾਨੂੰ ਦਿਖਾ ਦਿੰਦਾ ਹਨਾ, ਹੋਊਗਾ ਕੋਈ ਨਾ ਕੋਈ ਕਾਣਾ ਤਾਂ ਜ਼ਰੂਰ ਆ।
ਬਥੇਰੇ ਨੇ ਬੇਟਾ, ਜ਼ਰੂਰ ਕੋਈ ਨਾ ਕੋਈ
ਹਾਂ, ਆਹ ਦੇਖੋ ਜਿਵੇਂ ਆਹ, ਇਹ ਥੋੜੀ ਜੀ ਜਗ੍ਹਾ, ਇੰਨੀ ਕੀ ਜਗ੍ਹਾ 'ਚ ਹੀ ਹੋਣਾ, ਇਹ ਅੰਦਰੋਂ ਬਿਲਕੁਲ ਸਾਫ਼ ਹੋਊਗਾ। ਤੇ ਸਾਡੇ ਨਾਲ, ਹਾਂ, ਕਸਟਮਰ ਸਾਡੇ ਨਾਲ ਚਲੋ ਜੁੜੇ ਹੀ ਇਦਾਂ ਦੇ ਹੋਏ ਆ ਹਨਾ, ਵੀ ਉਹ ਦੇਖ ਕੇ ਹੀ ਇਦਾਂ ਲੈਂਦੇ ਆ।
ਕਸਟਮਰ ਨੇ ਚੱਕਣਾ ਨਹੀਂ।
ਵੀ ਕਈ ਕਸਟਮਰ ਆਉਂਦੇ ਆ ਵੀ ਅਸੀਂ ਤਾਂ ਲੈਣੀ ਇਹ ਨਹੀਂ ਕਾਣੇ। ਮਾਤਾ, ਇਦਾਂ ਦੇ ਬਹੁਤ ਆਉਂਦੇ ਆ ਕਸਟਮਰ।
ਬੇਟਾ, ਸਮਝ ਆ ਉਹਨਾਂ ਨੂੰ ਵੀ ਜਿਹੜੀ ਜ਼ਿਆਦੇ ਸਪਰੇਅ ਵਾਲੀ ਚੀਜ਼ ਆ ਉਹ ਸਾਫ਼ ਹੋਊ, ਬਿਨਾਂ ਘੱਟ ਸਪਰੇਅ ਵਾਲੀ ਘੱਟ ਸਾਫ਼ ਹੋਊ।
ਹਾਂ, ਤੇ ਹੋਰ ਮਾਤਾ ਕੁਝ ਕਹਿਣਾ ਹੋਵੇ ਹਨਾ?
ਹੋਰ ਬੇਟਾ, ਮੈਂ ਤਾਂ ਇਹੀ ਕਹਿੰਦੀ ਆ ਵੀ ਕਸਟਮਰਾਂ ਨੂੰ ਵੀ ਮੇਰੀ ਇਹੀ ਸਲਾਹ ਗੀ ਵੀ ਜ਼ਿਆਦਾ ਚਮਕਦਾਰ ਚੀਜ਼ ਬੰਨੀ ਨਾ ਵਧੋ, ਕੋਈ ਨਾ ਜੇ ਥੋੜੀ ਬਹੁਤੀ ਖਰਾਬ ਵੀ ਹੋ ਜੂ, ਉਹ ਤੇ ਮੰਨ ਲਓ ਸਪਰੇਅ ਨਹੀਂ।
ਹਾਂ ਹਾਂ
ਜਦੋਂ ਹੁਣ ਕਸਟਮਰ ਭੈਣ ਭਾਈ ਵੀ ਕਹਿਣ ਲੱਗ ਜਾਂਦੇ ਨੇ ਵੀ ਇਹ ਚੰਗੀ ਨਹੀਂ, ਇਹ ਤਾਂ ਖਰਾਬ ਆ, ਇਹ 'ਚ ਸੁੰਡ ਨੇ, ਇਹ ਕਾਣੀ ਆ, ਫਿਰ ਕਿਸਾਨ ਦਾ ਮਨ ਦੁਖੀ ਹੋ ਜਾਂਦਾ, ਫਿਰ ਉਹ ਵੀ ਸਪਰੇਹਾਂ ਤੇਜ਼ ਕਰਨ ਲੱਗ ਜਾਂਦੇ ਨੇ ਅੱਕ ਕੇ, ਵੀ ਜਦ ਸਾਡੀ ਮਿਹਨਤ ਦਾ ਕੋਈ ਮੁੱਲ ਹੀ ਨਹੀਂ ਮੋੜਦਾ ਫਿਰ।
ਹਾਂ। ਹਾਂ ਬਿਲਕੁਲ ਦੋਸਤੋ, ਜਾਂ ਤਾਂ ਹਨਾ ਬੜੀ ਵਧੀਆ ਮਾਤਾ ਨੇ ਗੱਲ ਕਹੀ ਆ ਵੀ ਜਿਹੜੇ ਕਸਟਮਰ ਨੇ ਹਨਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਇਕੱਲੇ ਕਿਸਾਨਾਂ ਦਾ ਕਸੂਰ ਨਹੀਂ ਹੈਗਾ, ਤੁਹਾਡਾ ਵੀ ਇਹਦੇ ਵਿੱਚ ਹਿੱਸਾ ਪੈਂਦਾ ਗਾ। ਕਿਉਂਕਿ ਜਿਵੇਂ ਹੁਣ ਤੁਸੀਂ ਚੀਜ਼ ਕਹਿੰਦੇ ਹੋ ਵੀ ਸਾਫ਼ ਸੁਥਰੀ ਹਨਾ, ਸਾਈਨਿੰਗ ਵਾਲੀ ਚੀਜ਼ ਮਿਲ ਜੇ ਸਾਨੂੰ ਹਨਾ ਮਾਤਾ, ਤੇ ਹਾਂ ਉਹਦੇ ਵਾਸਤੇ ਸਪਰੇਹਾਂ ਦੀ ਬਹੁਤ ਵਰਤੋਂ ਕਰਨੀ ਪੈਂਦੀ ਆ ਕਿਸਾਨ ਨੂੰ।
ਹਾਂ ਬੇਟਾ, ਚਮਕਦਾਰ
ਇਸ ਕਰਕੇ ਹਨਾ ਕਿਸਾਨ ਦੀ ਜਿਹੜੀ ਫਸਲ ਆ ਉਹ ਵਿਕਦੀ ਹੈਗੀ। ਜੇ ਹੁਣ ਤੁਸੀਂ ਕਹੋ ਵੀ ਇਕੱਲੇ ਸਾਨੂੰ ਹਨਾ ਵੀ ਸਾਈਨਿੰਗ ਨਹੀਂ, ਸਾਨੂੰ ਉਹਦੀ ਚੀਜ਼ ਵਧੀਆ ਹੋਵੇ, ਟੇਸਟ ਵਧੀਆ ਹੋਵੇ, ਕਿਉਂਕਿ ਖਾਣੀ ਹੋਈ ਆ ਹਨਾ, ਕੋਈ ਕਿਸੇ ਨੇ ਰੱਖਣੀ ਤਾਂ ਸ਼ੋਕੇਸ 'ਚ ਤਾਂ ਰੱਖਣੀ ਨਹੀਂ ਹੁੰਦੀ ਲਿਜਾ ਕੇ ਹਨਾ।
ਖਾਣ 'ਚ ਹੀ, ਖਾਣ 'ਚ ਤਾਂ ਫਿਰ
ਤੇ ਬਸ ਟੇਸਟ ਦੇਖਿਆ ਕਰੋ ਕਿਸਾਨ ਦੀ ਫਸਲ ਦਾ। ਤੇ ਬਾਕੀ ਕਿਸਾਨ ਵਿਚਾਰੇ ਇੰਨੇ ਮਾੜੇ ਨਹੀਂ ਹੈਗੇ ਵੀ ਉਹੀ ਬੇਮਤਲਬੀਆਂ ਸਪਰੇਹਾਂ ਕਰੀ ਜਾਂਦੇ ਆ ਹਨਾ।
ਕਿਸਾਨ ਦਾ ਵੀ ਹੌਸਲਾ ਵੱਧ ਜਾਂਦਾ।
ਹਾਂ, ਵੀ ਜਾਂ ਤਾਂ ਫਿਰ ਕਿਸਾਨ ਨੂੰ ਕੰਮ ਛੱਡਣਾ ਪੈਂਦਾ ਉਹ, ਜਾਂ ਫਿਰ ਇਹ ਪੈਸਿਆਂ ਦੇ ਲਾਲਚ ਕਰਕੇ ਸਪਰੇਹਾਂ ਦੀ ਵਰਤੋਂ ਕਰਨੀ ਪੈਂਦੀ ਆ।
ਸਪਰੇਅ ਚੱਕਣੀ ਪੈਂਦੀ, ਸਪਰੇਅ ਚੱਕਣੀ ਪੈਂਦੀ ਆ। ਗੱਲਾਂ ਦੋ ਹੀ ਨੇ ਬਸ।
ਬਸ ਇਹੀ ਫੰਡੇ ਆ ਦੋਸਤੋ ਫਸਲਾਂ ਤੇ ਹਨਾ ਸਪਰੇਹਾਂ ਕਰਨ ਦੇ, ਹਨਾ ਮਾਤਾ? ਹਾਂ
ਇਹੀ ਨੇ ਬੇਟਾ, ਇਹ ਝਾੜ ਵਧਾਉਂਦੀਆਂ ਨੇ। ਝਾੜ ਦਾ ਤਾਂ ਆਪਾਂ ਨੂੰ ਲਾਲਚ ਨਹੀਂ, ਵੀ ਚਲੋ ਕੋਈ ਨਾ, ਮਿਹਨਤ ਦਾ ਮੁੱਲ ਮੁੜੀ ਜਾਵੇ ਬਹੁਤ ਆ।
ਹਾਂਜੀ ਹਾਂ, ਬਸ ਸਾਨੂੰ ਇੰਨਾ ਗਾ, ਬਸ ਇੰਨੀ ਕੁ ਜਗ੍ਹਾ ਦੇ ਵਿੱਚੋਂ ਵਿੱਘੇ ਕੁ ਵਿੱਚੋਂ ਸਾਨੂੰ ਜਿਵੇਂ ਸਾਡਾ ਗੇੜਾ ਹੁੰਦਾ ਤੇ ਚਲੋ ਉਨੇ ਕੁ ਜਿੰਨੇ ਆਪਣੇ ਕਸਟਮਰ ਜੁੜੇ ਹੋਏ ਹੈਗੇ ਉਨਾ ਕੁ ਆਪਾਂ ਨੂੰ ਫਲ ਮਿਲ ਜਾਂਦਾ। ਆਹ ਦੇਖੋ,
ਦੇਖੋ।
ਆਹ ਇਦਾਂ ਇਹ ਹੁਣ ਜੇ ਹੁਣ ਦਿਖਾਈਏ ਤੁਹਾਨੂੰ ਇਹ ਕੱਟ ਕੇ ਨਾ, ਸਾਡੇ ਕੋਲ ਹੁਣ ਚਾਕੂ ਨਹੀਂ ਹੈਗਾ, ਨਹੀਂ ਆ ਕੱਟ ਕੇ ਦਿਖਾਉਂਦਾ ਤੁਹਾਨੂੰ, ਇੰਨੀ ਕੁ ਜਗ੍ਹਾ ਹੀ ਖਰਾਬ ਹੋਣੀ ਸੀ ਇਹ, ਵਿੱਚੋਂ ਬਿਲਕੁਲ ਆ ਸਾਰਾ ਸਹੀ ਆ। ਕਸਟਮਰ ਲੈ ਕੇ ਵੀ ਜਾਂਦੇ ਆ ਇਦਾਂ ਦੇ। ਬਾਕੀ ਦੋਸਤੋ ਵੀਡੀਓ ਚੰਗੀ ਲੱਗੀ ਤੇ ਜਰੂਰ ਆਪਣੀ ਹਨਾ ਸ਼ੇਅਰ ਕਰ ਦਿਆ ਕਰੋ ਜੀ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ ਦੋਸਤੋ। ਧੰਨਵਾਦ ਜੀ।